ਕਿਸਾਨੀ ਧਰਨੇ ਦੌਰਾਨ ਅਦਾਕਾਰਾ ਕੰਗਣਾ ਰਣੌਤ ਵੱਲੋਂ ਮਾਤਾ ਮਹਿੰਦਰ ਕੌਰ ਪ੍ਰਤੀ ਇੰਸਟਾਗ੍ਰਾਮ ਤੇ ਇਤਰਾਜ਼ਯੋਗ ਸ਼ਬਦ ਕਹਿਣ ਦੇ ਦੋਸ਼ਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੀ ਸੁਣਵਾਈ ਦੌਰਾਨ ਅੱਜ ਮਾਤਾ ਮਹਿੰਦਰ ਕੌਰ ਵੱਲੋਂ ਅਦਾਲਤ ਵਿੱਚ ਪੇਸ਼ ਹੋ ਕੇ ਆਪਣੇ ਬਿਆਨ ਦਰਜ ਕਰਵਾਏ ਗਏ, ਜਦਕਿ ਕੰਗਣਾ ਰਣੌਤ ਦੇ ਅਦਾਲਤ ਵਿੱਚ ਪੇਸ਼ ਨਾ ਹੋਣ ਤੇ 15 ਦਸੰਬਰ ਨੂੰ ਅਦਾਲਤ ਵੱਲੋਂ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅਦਾਲਤ ਦੀਆਂ।
ਬਾਪੂ ਜੀ, ਨਾਂ ਤੁਹਾਡਾ?
ਲਾਭ ਸਿੰਘ।
ਲਾਭ ਸਿੰਘ, ਅੱਜ ਕੋਰਟ 'ਚ ਪਹੁੰਚੇ ਹੋ ਮਾਨਹਾਨੀ ਮਾਮਲੇ 'ਚ, ਕੀ ਕਹਿਣਾ ਤੁਹਾਡਾ?
ਅਸੀਂ ਆਪਦੇ ਮਤਲਬ ਸਾਨੂੰ ਉਮੀਦ ਹੈ ਵੀ ਸਾਨੂੰ ਜੱਜ ਸਾਹਿਬ ਤੋਂ ਇਨਸਾਫ ਮਿਲੂਗਾ।
ਬਾਪੂ, ਮਨ ਦੁਖੀ ਕਿੰਨਾ ਸੀ ਜਦੋਂ ਪਹਿਲਾ ਕਮੈਂਟ ਕੀਤਾ ਗਿਆ ਇਹਦੇ ਵਿੱਚ?
ਬਹੁਤ ਬਹੁਤ ਜ਼ਿਆਦਾ ਦੁਖੀ ਸੀ। ਉਹਦਾ ਕੋਈ ਅੰਤ ਨਹੀਂ ਸੀ। ਸਾਡੇ ਨਾਲ ਸਾਰੇ ਰਿਸ਼ਤੇਦਾਰ, ਭੈਣ ਭਾਈ ਸਭ ਟੁੱਟ ਗਏ ਵੀ ਜਦੋਂ ਉਹਨੇ ਇਹ ਗੱਲ ਆਖੀ ਵੀ ਇਹ ਤਾਂ ਦਿਹਾੜੀ 'ਤੇ ਆਏ ਨੇ। ਇਸ ਕਰਕੇ ਦੁਖੀ ਹੈ, ਫੇਰ ਹੀ ਸਾਨੂੰ ਇਹ ਸਟੈਂਡ ਲੈਣਾ।
ਅੱਜ ਕੋਰਟ 'ਚ ਆਏ ਹੋ ਤੁਸੀਂ, ਨਾਲ ਕੌਣ ਆਇਆ ਤੁਹਾਡੇ?
ਨਾਲ ਮਹਿੰਦਰ ਕੌਰ ਆਈ ਆ ਮੇਰੇ ਘਰੋਂ।
ਬਾਪੂ ਜੀ, ਅੱਜ ਗਵਾਹੀ ਹੋਣੀ ਹੈਗੀ ਹੈ।
ਹਾਂਜੀ।
ਤੁਹਾਡੇ ਮਿਸਿਸ ਦੀ, ਮਹਿੰਦਰ ਕੌਰ ਦੀ।
ਹਾਂਜੀ।
ਕੀ ਤਬੀਅਤ ਠੀਕ ਹੈ ਉਹਨਾਂ ਦੀ?
ਹਾਂ, ਠੀਕ ਸੀ। ਤੜਕੇ ਪਹਿਲਾਂ ਢਿੱਲੇ ਸੀ ਥੋੜ੍ਹੇ ਜਿਹੇ, ਹੁਣ ਦਵਾਈ ਦੂਈ ਲਈ ਹੈ ਤੇ ਠੀਕ ਹੈ।
ਅੱਜ ਗਵਾਹੀ ਦਿਓਗੇ ਫਿਰ?
ਹਾਂਜੀ।
ਅੱਜ ਕਰਾ ਕੇ ਜਾਓਗੇ?
ਹਾਂਜੀ।
ਤਾਂ ਜਿਹੜੀ ਕੰਗਣਾ ਰਣੌਤ ਨੇ ਕਿਹਾ ਕਿ ਮੈਨੂੰ ਇੱਥੋਂ ਖਤਰਾ ਹੈ, ਸਿਕਿਉਰਿਟੀ ਨਹੀਂ ਹੈ ਮੇਰੀ, ਤਾਂ ਪੰਜਾਬ ਦੇ ਵਿੱਚੋਂ, ਤਾਂ ਕੀ ਲੱਗਦਾ ਤੁਹਾਨੂੰ?
ਉਹਨੂੰ ਕਾਹਦਾ ਖਤਰਾ ਜੀ? ਉਹਦੇ ਕੋਲ ਪਹਿਲਾਂ ਸਰਕਾਰ ਨੇ ਬਾਡੀਗਾਰਡ ਦਿੱਤੇ ਨੇ, ਸਹਾਇਤਾ ਦਿੱਤੀ ਹੈ। ਫਿਰ ਇੱਥੇ ਐਮਪੀ ਦੇ ਨਾਤੇ ਬਠਿੰਡਾ ਜ਼ਿਲ੍ਹੇ 'ਚੋਂ ਵੀ ਉਹਨੂੰ ਦੂਜੇ ਸੂਬੇ 'ਚ ਜਦੋਂ ਜਾਂਦੇ ਐਮਪੀ ਤੇ ਉੱਥੇ ਵੀ ਸਹਾਇਤਾ ਮਿਲਦੀ ਹੈ। ਇੱਥੇ ਉਹਨੂੰ ਕੀ ਖਤਰਾ? ਕੋਈ ਖਤਰਾ ਨਹੀਂ ਗਾ।
ਅੱਛਾ, ਕੋਈ ਕੰਗਨਾ ਦੇ ਵਕੀਲਾਂ ਨੇ ਤੁਹਾਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ ਜੀ।
ਕੀ ਲੱਗਦਾ ਤੁਹਾਨੂੰ, ਕੋਰਟ ਤੇ ਵਿਸ਼ਵਾਸ ਹੈ?
ਸਾਨੂੰ ਵਿਸ਼ਵਾਸ ਹੈ ਜੀ ਕੋਰਟ ਤੇ।
ਅੱਛਾ, ਕੋਰਟ ਤੱਕ ਪਹੁੰਚਣਾ ਔਖਾ ਕਿੰਨਾ ਹੈ ਇਸ ਉਮਰ ਦੇ ਵਿੱਚ? ਮੈਂ ਵੇਖ ਰਿਹਾ ਸੀ ਬੱਸ ਤੇ ਆ ਰਹੇ ਸੀ ਦੋਨੇ ਜਣੇ।
ਬਹੁਤ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ। ਬੱਸ ਤੇ ਆਏ।
ਮਾਤਾ ਨੂੰ ਵੀਲ ਚੇਅਰ ਤੇ ਲਿਆਂਦਾ?
ਹਾਂਜੀ।
ਔਖੇ ਕਿੰਨੇ ਕੁ ਹੋਏ?
ਬਹੁਤ ਜ਼ਿਆਦਾ।
ਤੁਹਾਨੂੰ ਹੁਣ ਪੂਰੀ ਉਮੀਦ ਹੈ ਵੀ ਇਨਸਾਫ ਮਿਲੂ?
ਸਾਨੂੰ ਪੂਰੀ ਉਮੀਦ ਹੈ ਵੀ ਸਾਨੂੰ ਜੱਜ ਸਾਹਿਬ ਤੋਂ ਪੂਰਾ ਇਨਸਾਫ ਮਿਲੂਗਾ, ਸਰਕਾਰ ਤੋਂ। ਬਾਕੀ ਜੱਜ ਤੇ ਪਰਮਾਤਮਾ ਇੱਕੋ ਹੀ ਰੂਪ ਹੈ ਸਾਡੇ ਵਾਸਤੇ।
ਤੁਹਾਡੇ ਤੇ ਕੋਈ ਆਪਣਾ ਕੰਪਰੋਮਾਈਜ਼ ਕਰਨ ਵਾਸਤੇ, ਆਪਸ ਵਿੱਚ ਰਾਜੀਨਾਮਾ ਕਰਨ ਵਾਸਤੇ ਕੋਈ ਉਹਨਾਂ ਤੇ ਦਬਾਅ ਤਾਂ ਨਹੀਂ ਪਾਇਆ ਜਾ ਰਿਹਾ?
ਨਹੀਂ ਜੀ, ਨਹੀਂ।
ਕੋਈ ਜੇ ਕੋਈ ਤੁਹਾਨੂੰ
ਸਜ਼ਾ ਦੀ ਮੰਗ ਕਰਦੇ ਹੋ? ਸਜ਼ਾ ਕਿਹੋ ਜਿਹੀ ਹੋਵੇ ਬਾਪੂ ਜੀ?
ਹੈ ਜੀ?
ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਹੋ, ਕੀ ਹੋਵੇ?
ਉਹਨੂੰ ਜਿੰਨੀ ਵੀ ਅਦਾਲਤ ਦੇ ਸਕਦੀ ਹੈ, ਜਿਹੜਾ ਕਾਨੂੰਨ ਬਣਦਾ ਉਹਨੂੰ ਸਜ਼ਾ।
ਕੰਗਣਾ ਰਣੌਤ ਕਹਿ ਰਹੀ ਹੈ, ਪੰਜਾਬ ਦੀਆਂ ਮਾਤਾਵਾਂ ਭੈਣਾਂ, ਹਿਮਾਚਲ ਦੀਆਂ ਮਾਤਾਵਾਂ ਭੈਣਾਂ ਮੇਰੀਆਂ ਸਤਿਕਾਰਯੋਗ ਹੈ, ਮੈਂ ਮਾਫੀ ਮੰਗਦੀ ਹਾਂ ਕਿ ਮੇਰੇ ਤੋਂ ਕੋਈ ਗਲਤੀ ਹੋਈ ਹੈ।
ਮੈਂ ਉਹਨਾਂ ਤੋਂ
ਮਾਫੀ ਵਾਲਾ ਟਾਈਮ ਤਾਂ ਟੱਪ ਗਿਆ। ਪਹਿਲਾਂ ਤਾਂ ਸੀ ਮਾਫੀ ਵਾਲਾ ਟਾਈਮ, ਫਿਰ ਸੀਗੀ ਬੇਨਤੀ ਵਾਲਾ, ਮਤਲਬ ਮਿੰਨਤ ਵਾਲਾ ਟਾਈਮ, ਉਹ ਵੀ ਟੱਪ ਗਿਆ। ਮਾਫੀ ਵਾਲਾ ਤੇ ਮਿੰਨਤ ਵਾਲਾ ਤਾਂ ਦੋਵੇਂ ਨਾ ਟਾਈਮ ਲੰਘ ਗਏ।
ਹੁਣ ਤਾਂ ਗੱਲ ਖਤਮ ਹੋ ਗਈ, ਹੁਣ ਤਾਂ ਕੋਰਟ ਦੇ ਵਿੱਚ ਕੇਸ ਹੀ ਚੱਲ ਪਿਆ ਜੀ।
ਬਾਬਾ ਜੀ, ਹੁਣ ਵੀ ਜੇ ਕੰਗਣਾ ਰਣੌਤ ਤੁਹਾਡੇ ਕੋਲੇ ਆ ਜੇ, ਮਾਫੀ ਮੰਗ ਲੇ ਤਾਂ ਮਾਫ ਕਰ ਦੋਗੇ?
ਨਹੀਂ, ਸਾਡੀ ਆਤਮਾ ਨਹੀਂ ਹੁੰਦੀ।
ਕੀ ਲੱਗਦਾ ਪਹਿਲਾਂ ਮਾਫੀ ਮੰਗ ਲੈਂਦੇ ਤੇ ਫਿਰ?
ਪਹਿਲਾਂ ਪਹਿਲਾਂ ਕੁਛ ਗੱਲ ਹੋਰ ਸੀ, ਪਹਿਲਾਂ ਮੰਨ ਮੰਨ ਲੈਂਦਾ, ਚਲੋ ਗਲਤੀਆਂ ਹੋ ਜਾਂਦੀਆਂ, ਉਦੋਂ ਚੀਜ਼ ਹੋਰ ਸੀ। ਪਹਿਲਾਂ ਉਹਨਾਂ ਨੇ, ਅਸੀਂ ਇੱਥੇ ਬਠਿੰਡੇ ਕੋਰਟ ਦੇ ਵਿੱਚ ਕੇਸ ਕੀਤਾ ਸੀ, ਉਹਨੇ ਬਠਿੰਡੇ ਨਹੀਂ ਖੜੇ ਤੇ ਹਾਈ ਕੋਰਟ ਜਾਂਦੇ ਰਹੇ, ਹਾਈ ਕੋਰਟ ਤੋਂ ਦਿੱਲੀ ਪਹੁੰਚ ਕੇ ਉਹਨੇ ਆਪਦਾ ਸਾਰਾ ਜ਼ੋਰ ਲਾਇਆ। ਤੇ ਹੁਣ ਜਦੋਂ ਜ਼ੋਰ ਹੀ ਲੱਗ ਗਿਆ ਸਾਰਾ ਦੋਹਾਂ ਤਰ੍ਹਾਂ ਦਾ, ਹੁਣ ਕਾਹਦਾ ਰਾਜੀ ਬੰਦਾ?
ਵੀ ਇਨਸਾਫ ਲੈ ਕੇ ਰਹੋਗੇ?
ਇਨਸਾਫ।
ਤੁਹਾਨੂੰ ਐ ਵੀ ਮੈਂ ਖੱਜਲ ਖੁਆਰ ਹੋਊ, ਮਾਫੀ ਮੰਗਦੀ ਹਾਂ।
ਨਹੀਂ ਨਹੀਂ, ਹੁਣ ਤਾਂ ਗੱਲ ਹੀ ਖਤਮ ਹੈ, ਮਾਫੀ ਵਾਲੀ ਤਾਂ ਗੱਲ ਹੀ ਖਤਮ ਹੈ।
ਠੀਕ ਹੈ।
ਅੱਜ ਮਹਿੰਦਰ ਕੌਰ ਵਰਸਸ ਕੰਗਣਾ ਰਣੌਤ ਕੇਸ ਦੇ ਵਿੱਚ ਮਾਤਾ ਮਹਿੰਦਰ ਕੌਰ, ਕਿਉਂਕਿ ਸਾਡੀ ਐਵੀਡੈਂਸ ਦਾ ਡੇਟ ਰੱਖੀ ਗਈ ਸੀ, ਮਾਤਾ ਜੀ ਪੇਸ਼ ਹੋਏ ਸੀਗੇ ਮਹਿੰਦਰ ਕੌਰ ਤੇ ਇੱਕ ਦੂਸਰਾ ਗਵਾਹ ਅਸੀਂ ਜਿਹੜਾ ਗੁਰਪ੍ਰੀਤ ਸਿੰਘ, ਮਾਤਾ ਦਾ ਜਿਹੜਾ ਭਾਈਚਾਰੇ ਚੋਂ ਪੋਤਾ ਲੱਗਦਾ ਹੈ, ਅਸੀਂ ਦੋ ਗਵਾਹ ਅੱਜ ਕੋਰਟ ਦੇ ਵਿੱਚ ਕਰਾਏ ਹੈਗੇ। ਉਹਨਾਂ ਦੇ ਵਕੀਲ ਸਾਹਿਬ ਵੀ ਪੇਸ਼ ਹੋਏ ਸੀ, ਸੀਨੀਅਰ ਐਡਵੋਕੇਟ ਨਹੀਂ ਅਪੀਅਰ ਹੋਏ, ਉਹਨਾਂ ਦੇ ਪ੍ਰੋਕਸੀ ਕਾਉਂਸਲ ਅਪੀਅਰ ਹੋਏ ਸੀ। ਅੱਜ ਕੋਰਟ ਨੇ ਕੁਐਸਚਨ ਆਨਸਰ ਫਾਰਮ ਦੇ ਵਿੱਚ ਜਿਹੜੀ ਇਹਨਾਂ ਦਾ ਐਗਜ਼ਾਮੀਨੇਸ਼ਨ ਚੀਫ ਕਰਵਾਇਆ ਹੈਗਾ, ਦੋਨੋਂ ਗਵਾਹਾਂ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਤੇ ਅਸੀਂ ਜਿਹੜੇ ਡਾਕੂਮੈਂਟਸ ਸੀਗੇ, ਉਹ ਜਿਵੇਂ ਟਵਿੱਟਰ ਤੇ ਜੋ ਪੋਸਟ ਟਵੀਟ ਕੀਤੀ ਗਈ ਸੀਗੀ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ, ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਹੈ। ਤੇ ਉਹਨਾਂ ਦੇ ਵਕੀਲ ਸਾਹਿਬ ਨੇ ਅੱਜ, ਕੰਗਣਾ ਦੇ ਵਕੀਲ ਸਾਹਿਬ ਨੇ ਡੇਟ ਲਈ ਹੈ, ਉਹ ਮਾਤਾ ਜੀ ਨੂੰ ਤੇ ਜਿਹੜਾ ਦੂਸਰਾ ਗਵਾਹ ਅਸੀਂ ਪੇਸ਼ ਕੀਤਾ ਸੀ ਕੋਰਟ ਦੇ ਵਿੱਚ, ਉਹਨਾਂ ਨੂੰ ਜਿਹੜੀ 15/12 ਨੈਕਸਟ ਡੇਟ ਹੈ, ਉਸ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕਰਨਗੇ।
ਫਿਜ਼ੀਕਲ ਪੇਸ਼ ਹੋਣ ਸੰਬੰਧੀ ਵੀ ਅੱਜ ਜਿਹੜਾ ਹੈਗਾ ਕੋਈ ਲਿਆ ਗਿਆ?
ਨਹੀਂ, ਅੱਜ ਫਿਜ਼ੀਕਲ ਜੋ ਪੇਸ਼ ਹੋਣ ਵਾਸਤੇ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ, ਉਹਦਾ ਅਸੀਂ ਜਵਾਬ ਦਿੱਤਾ ਸੀ। ਉਹਦਾ ਅੱਜ ਸਾਡੀ ਐਪਲੀਕੇਸ਼ਨ ਦਾ ਜੋ ਉਹਨਾਂ ਨੇ ਰਿਪਲਾਈ, ਸਾਡੇ ਰਿਪਲਾਈ ਦਾ ਜੋ ਰੀਜੁਆਇੰਡਰ ਦੇਣਾ ਉਹਨਾਂ ਨੇ ਅੱਜ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾਇਆ। ਹੁਣ ਇਹ ਨੈਕਸਟ ਡੇਟ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਉਹਦਾ ਰੀਜੁਆਇੰਡਰ ਸਬਮਿਟ ਕਰਾਉਣ ਲਈ ਕਿਹਾ ਹੈ। ਤੇ ਜਿਹੜਾ ਸਾਨੂੰ ਹੋਰ ਜਿਹੜੇ ਬਾਕੀ ਗਵਾਹ ਅਸੀਂ ਕਰਵਾਉਣਾ ਚਾਹੁੰਦੇ ਆ, ਪਹਿਲਾਂ ਕੋਰਟ ਨੇ ਸਾਨੂੰ ਆਪਦੀ ਐਵੀਡੈਂਸ ਕਨਕਲੂਡ ਕਰਨ ਲਈ ਕਿਹਾ ਹੈਗਾ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਜਦੋਂ ਸਾਰੇ ਗਵਾਹ ਇਹਨਾਂ ਸਾਡੇ ਵੱਲੋਂ ਐਵੀਡੈਂਸ ਕਨਕਲੂਡ ਹੁੰਦੀ ਹੈ ਤਾਂ ਫਿਰ ਇੱਕ ਡੇਟ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕੀਤਾ ਜਾਊਗਾ।
ਅਗਲੀ ਤਰੀਕ ਕੀ ਹੈ ਜੀ? ਅਗਲੀ ਤਰੀਕ ਕੀ ਹੈ ਜੀ?
15/12 ਨੈਕਸਟ ਡੇਟ ਰੱਖੀ ਗਈ ਹੈ ਜੀ। ਕੰਗਣਾ ਅੱਜ ਵਰਚੁਅਲੀ ਨਹੀਂ ਅਪੀਅਰ ਹੋਏ, ਉਹਨਾਂ ਦੀ ਐਪਲੀਕੇਸ਼ਨ ਲਾਈ ਹੈ ਜੀ ਹਾਜ਼ਰੀ ਮਾਫੀ ਦੀ।
ਕੀ ਲੱਗਦਾ ਹੈ ਅਗਲੀ ਵਾਰ ਕੰਗਣਾ ਰਣੌਤ ਫਿਜ਼ੀਕਲ ਪੇਸ਼ ਹੋਣਗੇ?
ਅਸੀਂ ਕੋਰਟ ਨੂੰ ਅਸੀਂ ਤਾਂ ਕੀਤੀ ਹੈ ਜੀ ਰਿਕੁਐਸਟ ਵੀ ਕੋਰਟ ਦੇ ਵਿੱਚ ਕੰਗਣਾ ਨੂੰ ਪਰਸਨਲੀ ਪੇਸ਼ ਹੋਣਾ ਚਾਹੀਦਾ, ਕਿਉਂਕਿ ਐਵੀਡੈਂਸ ਦਾ ਮੈਟਰ ਹੈਗਾ। ਚਲੋ ਇੱਕ ਅੱਧੀ ਡੇਟ ਤੇ ਕੋਈ ਕੰਮ ਹੋ ਜਾਂਦਾ ਹੈਗਾ ਤੇ ਨੈਕਸਟ ਡੇਟ ਤੇ ਹੋਣਾ ਚਾਹੀਦਾ। ਚਲੋ ਜੱਜ ਸਾਹਿਬ ਨੇ ਅੱਜ ਉਹਨਾਂ ਨੂੰ ਪਰਸਨਲੀ ਵੀ ਕਿਹਾ ਹੈਗਾ, ਉਹਨਾਂ ਦੇ ਵਕੀਲ ਸਾਹਿਬ ਨੂੰ, ਵੀ ਨੈਕਸਟ ਡੇਟ ਤੇ ਅਪੀਅਰ ਹੋਣ ਕੰਗਣਾ ਰਣੌਤ।
ਠੀਕ ਹੈ, thank you.